ਹੈਲੋ ਗਾਇਜ਼, ਅੱਜ ਅਸੀਂ ਬਣਾਵਾਂਗੇ ਅੰਬ ਦਾ ਅਚਾਰ। ਅੰਬ ਦਾ ਅਚਾਰ ਅਸੀਂ ਬਣਾਉਣਾ ਹੈ ਸਰੋਂ ਦੇ ਤੇਲ ਤੋਂ ਬਿਨਾਂ, ਜੋ ਕਿ ਇਹ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ। ਇਹ ਅਚਾਰ ਖਰਾਬ ਨਾ ਹੋਵੇ, ਇਹਦੇ ਵਾਸਤੇ ਕੀ ਕਰਨਾ ਹੈ, ਸਾਰਾ ਅਸੀਂ ਆਪ ਜੀ ਨੂੰ ਦੱਸਾਂਗੇ ਤਰੀਕਾ। ਤੁਸੀਂ ਮੇਰੀ ਵੀਡੀਓ ਨੂੰ ਦੇਖਣਾ ਅੰਤ ਤੱਕ, ਤਾਂ ਜੋ ਤੁਹਾਨੂੰ ਤਰੀਕਾ ਸਮਝ ਪੈ ਜਾਵੇ ਅੰਬ ਦਾ ਅਚਾਰ ਕਿਵੇਂ ਬਣਾਈਏ। ਅਗਰ ਤੁਸੀਂ ਮੇਰੇ ਤਰੀਕੇ ਦੇ ਨਾਲ ਅਚਾਰ ਬਣਾਵੋਗੇ, ਜਿਹੜਾ ਵੀ ਤੁਹਾਡਾ ਬਣਾਇਆ ਹੋਇਆ ਅੰਬ ਦਾ ਅਚਾਰ ਲੋਕੀ ਖਾਣਗੇ, ਤੁਹਾਡੀਆਂ ਹੀ ਤਾਰੀਫਾਂ ਕਰਨਗੇ ਵੀ ਤੁਸੀਂ ਇਹ ਅਚਾਰ ਬਣਾਇਆ ਕਿਵੇਂ ਹੈ। ਬੜੇ ਆਸਾਨ ਤਰੀਕਾ ਹੈ ਅੰਬ ਦਾ ਅਚਾਰ ਬਣਾਉਣ ਦਾ। ਤੁਸੀਂ ਮੇਰੀ ਵੀਡੀਓ ਅੰਤ ਤੱਕ ਦੇਖਣਾ ਹੈ, ਤਾਂ ਜੋ ਤੁਹਾਨੂੰ ਤਰੀਕਾ ਮਾਲੂਮ ਹੋ ਜਾਵੇ ਅੰਬ ਦਾ ਅਚਾਰ ਬਣਾਉਣ ਦਾ। ਪਹਿਲਾਂ ਤਾਂ ਆਪਾਂ ਜਿਹੜੇ ਅੰਬ ਹਨ, ਉਹਨਾਂ ਨੂੰ ਪਾਣੀ ਵਿੱਚ ਧੋ ਲਵਾਂਗੇ, ਤਾਂ ਜੋ ਇਹਦੇ ਵਿੱਚ ਮਿੱਟੀ ਧੂੜ ਹੋਈ ਜੰਮੀ ਹੁੰਦੀ ਉੱਪਰ ਦੇ, ਉਹ ਸਾਫ਼ ਹੋ ਜਾਵੇ। ਫਿਰ ਇਹਨਾਂ ਨੂੰ ਅੰਬਾਂ ਨੂੰ ਵਿੱਚੋਂ ਧੋ ਕੇ ਪਾਣੀ ਨਾਲ ਫਿਰ ਅਸੀਂ ਬਾਹਰ ਕੱਢ ਲਵਾਂਗੇ, ਇੱਕ ਬਰਤਨ ਦੇ ਵਿੱਚ ਰੱਖ ਦੇਵਾਂਗੇ ਇਹਨਾਂ ਨੂੰ ਕੱਢ ਕੇ ਇਸ ਤਰੀਕੇ ਨਾਲ ਸੁੱਕਣ ਵਾਸਤੇ। ਜੋ ਵੀ ਮੇਰੀ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਅੰਬ ਦਾ ਅਚਾਰ ਬਣਾਉਣ ਦਾ ਸੌਖਾ ਤਰੀਕਾ ਤੇ ਆਸਾਨ ਤਰੀਕਾ ਬਿਨਾਂ ਸਰ੍ਹੋਂ ਦੇ ਤੇਲ ਤੋਂ। ਤੁਹਾਡਾ ਅਚਾਰ ਖਰਾਬ ਹੁੰਦਾ ਹੈ ਜਾਂ ਅਚਾਰ 'ਤੇ ਸਫੇਦ ਕਲਰ ਆਉਂਦਾ ਹੈ, ਕਿਉਂ ਆਉਂਦਾ ਹੈ, ਸਾਰਾ ਆਪ ਜੀ ਨੂੰ ਅੱਜ ਦੱਸਾਂਗੇ। ਅੱਜ ਪਹਿਲਾਂ ਆਪਾਂ ਮੇਥੇ ਲੈ ਕੇ ਗਰਮ ਕਰ ਲਵਾਂਗੇ। ਇਸ ਤਰੀਕੇ ਨਾਲ ਤਵੇ 'ਤੇ ਰੱਖ ਕੇ ਭੁੰਨ ਲੈਣੇ ਹਨ। ਮੇਥਿਆਂ ਨੂੰ ਗਰਮ ਕਰਕੇ, ਭੁੰਨ ਕੇ ਚੰਗੇ ਤਰੀਕੇ ਨਾਲ, ਜਿਵੇਂ ਹੀ ਸਾਡੇ ਮੇਥੇ ਗਰਮ ਹੋ ਜਾਣ, ਮੇਥਿਆਂ ਵਿੱਚ ਸਮੈਲ ਲੱਗ ਪਵੇ ਆਉਣ, ਇਹਦਾ ਮਤਲਬ ਕਿ ਸਾਡੇ ਮੇਥੇ ਗਰਮ ਹੋ ਗਏ ਹਨ, ਭੁੱਜ ਗਏ ਹਨ। ਫਿਰ ਆਪਾਂ ਇਹਨਾਂ ਨੂੰ ਤਵੇ ਤੋਂ ਉਤਾਰ ਕੇ ਅਲੱਗ ਬਰਤਨ ਵਿੱਚ ਪਾ ਲੈਣਾ ਹੈ ਤੇ ਇਹ ਮੇਥਿਆਂ ਦਾ ਬਣਾਵਾਂਗੇ ਪਾਊਡਰ ਅਸੀਂ, ਯਾਨੀ ਮੇਥਿਆਂ ਦਾ ਬਣਾਉਣਾ, ਪਾਊਡਰ ਬਣਾਉਣਾ ਆਪਾਂ ਨੇ। ਜਾਂ ਅਸੀਂ ਮੇਥਿਆਂ ਨੂੰ ਆਪਣੇ ਘਰ ਦੇ ਕੁੰਡੇ ਵਿੱਚ ਕੁੱਟ ਸਕਦੇ ਹਾਂ। ਇਸ ਤਰੀਕੇ ਨਾਲ ਕੁੰਡੇ ਵਿੱਚ ਕੁੱਟ ਲਓ ਜਾਂ ਮਿਕਸੀ ਵਿੱਚ ਆਪਾਂ ਗ੍ਰਾਈਂਡ ਕਰ ਸਕਦੇ, ਤੁਹਾਡੀ ਆਪਣੀ ਮਰਜ਼ੀ ਹੈ। ਇਹਦਾ ਆਪਾਂ ਬਣਾਉਣਾ ਹੈ ਪਾਊਡਰ ਅਸੀਂ। ਬੜਾ ਹੀ ਆਸਾਨ ਤਰੀਕਾ ਅੰਬ ਦਾ ਅਚਾਰ ਬਣਾਉਣ ਦਾ। ਆਪਾਂ ਨੇ ਮੇਥਿਆਂ ਦਾ ਪਾਊਡਰ ਬਣਾ ਲਿਆ ਹੈ, ਕੁੰਡੇ ਵਿੱਚ ਮੇਥੇ ਕੁੱਟ ਲਏ ਹਨ। ਇਸ ਤਰੀਕੇ ਨਾਲ ਅਸੀਂ ਮਿਕਸੀ ਵਿੱਚ ਵੀ ਗ੍ਰਾਈਂਡ ਕਰ ਸਕਦੇ ਹਾਂ, ਤੁਹਾਡੀ ਆਪਣੀ ਇੱਛਾ ਹੈ। ਤੇ ਸਾਡਾ ਮੇਥਿਆਂ ਦਾ ਪਾਊਡਰ ਬਣ ਕੇ ਤਿਆਰ ਹੋ ਗਿਆ, ਜੋ ਕਿ ਅਸੀਂ ਅੰਬ ਦੇ ਅਚਾਰ ਵਿੱਚ ਪਾਉਣਾ ਹੈ। ਇਹ ਤਿਆਰ ਹੋ ਗਿਆ ਆਪਣਾ। ਇਸ ਤਰੀਕੇ ਨਾਲ ਅਸੀਂ ਬਣਾਉਣਾ ਪਾਊਡਰ। ਹੁਣ ਅਸੀਂ ਕਰਾਂਗੇ, ਜਿਹੜੇ ਅੰਬ ਦਾ ਅਚਾਰ ਹੈ, ਯਾਨੀ ਅੰਬ ਹਨ, ਇਹਨਾਂ ਦਾ ਕਟਿੰਗ ਕਰਾਂਗੇ ਆਪਾਂ ਇਸ ਤਰੀਕੇ ਨਾਲ। ਇੱਕ ਅੰਬ ਤੋਂ ਆਪਾਂ ਨੇ ਅੱਠ ਪੀਸ ਬਣਾਉਣੇ ਹਨ, ਜਿੱਦਾਂ ਦੋ ਪੀਸ ਬਣ ਗਏ, ਫਿਰ ਅੱਗੇ ਦੇ ਚਾਰ ਪੀਸ ਕਰ ਦਿਆਂਗੇ ਇਸ ਤਰੀਕੇ ਨਾਲ, ਇੱਕ, ਦੋ, ਚਾਰ ਪੀਸ। ਇਸ ਤਰੀਕੇ ਨਾਲ ਆਪਾਂ ਅੰਬ ਦੀ ਕਟਿੰਗ ਕਰਨੀ ਹੈ, ਯਾਨੀ ਕਿ ਇੱਕ ਅੰਬ ਦੇ ਅੱਠ ਅੱਠ ਪੀਸ ਕਰ ਦੇਣੇ ਹਨ ਛੋਟੇ ਛੋਟੇ। ਇਸ ਤਰੀਕੇ ਨਾਲ ਸਾਰਾ ਆਪਾਂ ਅੰਬ ਦੇ ਟੁਕੜੇ ਕਰ ਲਵਾਂਗੇ। ਬੜਾ ਹੀ ਆਸਾਨ ਤਰੀਕਾ ਹੈ ਅੰਬ ਦਾ ਅਚਾਰ ਬਣਾਉਣ ਦਾ।
ਤੁਸੀਂ ਮੇਰੀ ਵੀਡੀਓ ਅੰਤ ਤੱਕ ਦੇਖਣਾ ਹੈ। ਜੋ ਤਰੀਕਾ ਹੈ, ਸਾਡਾ ਅਚਾਰ ਖਰਾਬ ਨਾ ਹੋਵੇ, ਸਾਡੇ ਅਚਾਰ 'ਤੇ ਸਫੇਦ ਕਲਰ ਨਾ ਆਵੇ। ਜੇ ਕਲਰ ਸਫੇਦ ਆ ਗਿਆ ਉੱਪਰ ਇਹਦੇ, ਉਹਦਾ ਫਿਰ ਕਰਨਾ ਕੀ ਹੈ, ਕਿਵੇਂ ਠੀਕ ਕਰਨਾ ਉਹਨੂੰ, ਸਾਰਾ ਅਸੀਂ ਅੱਜ ਆਪ ਜੀ ਨੂੰ ਦੱਸਾਂਗੇ। ਬੜਾ ਵਧੀਆ ਤਰੀਕਾ ਹੈ ਅੰਬ ਦਾ ਅਚਾਰ ਬਣਾਉਣ ਦਾ ਸਰੋਂ ਦੇ ਤੇਲ ਤੋਂ ਬਿਨਾਂ। ਇਹ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ, ਇਹ ਮੇਰੀ ਗਰੰਟੀ ਹੈ। ਸਾਰੇ ਆਪਾਂ ਨੇ ਇਸ ਤਰੀਕੇ ਨਾਲ ਅੰਬ ਕੱਟ ਲੈਣੇ ਹਨ। ਤੇ ਅਸੀਂ ਅੱਜ ਦੱਸਾਂਗੇ ਤੁਹਾਨੂੰ ਅੰਬ ਦਾ ਅਚਾਰ ਬਣਾਉਣ ਦਾ ਤਰੀਕਾ, ਸੌਖਾ ਤਰੀਕਾ ਔਰ ਸਸਤਾ ਤਰੀਕਾ, ਬੜੇ ਆਸਾਨ ਤਰੀਕਾ ਹੈ। ਕਈ ਲੋਕ ਕਹਿੰਦੇ ਸਾਡਾ ਅਚਾਰ ਖਰਾਬ ਹੋ ਜਾਂਦਾ ਹੈ, ਇਸ ਤਰੀਕੇ ਨਾਲ ਕਦੇ ਵੀ ਅਚਾਰ ਖਰਾਬ ਨਹੀਂ ਹੁੰਦਾ ਹੈ। ਸਾਰੇ ਅਸੀਂ ਅੰਬ ਕੱਟ ਲਏ ਹਨ। ਹੁਣ ਕੀ ਕਰਨਾ, ਜਿਹੜੀ ਆਪਣੀ ਗੁਠਲੀ ਹੁੰਦੀ ਆ ਵਾਲੀ, ਇਹਨੂੰ ਅਸੀਂ ਬਾਹਰ ਕੱਢ ਦੇਣਾ ਵਿੱਚੋਂ, ਸਾਰਿਆਂ ਵਿੱਚੋਂ, ਸਾਰੇ ਅੰਬਾਂ ਦੇ ਵਿੱਚੋਂ ਗੁਠਲੀ ਆਪਾਂ ਨੇ ਛਾਂਟ ਦੇਣੀ, ਕੱਢ ਕੇ ਇਸ ਤਰੀਕੇ ਨਾਲ ਕੱਢ ਕੇ ਅਲੱਗ ਕਰ ਦੇਣੀ ਹੈ। ਉਸ ਤੋਂ ਬਾਅਦ ਅਸੀਂ ਕੀ ਕਰਾਂਗੇ, ਸਾਰਾ ਦੱਸਾਂਗੇ ਆਪ ਜੀ ਨੂੰ। ਬੜਾ ਵਧੀਆ ਤਰੀਕਾ ਹੈ ਅਚਾਰ ਬਣਾਉਣ ਦਾ। ਇਹ ਅਚਾਰ ਸਾਡਾ ਕਦੇ ਵੀ ਖਰਾਬ ਨਹੀਂ ਹੋਣਾ। ਤੇ ਸਾਰੇ ਅੰਬਾਂ ਦੀ ਗੁਠਲੀ ਆਪਾਂ ਕੱਢ ਲਈ ਹੈ। ਹੁਣ ਅਸੀਂ ਕੀ ਕਰਾਂਗੇ? ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਇਹਦੇ ਵਿੱਚ ਹਲਦੀ। ਥੋੜ੍ਹੀ ਜਿਹੀ ਆਪਾਂ ਨੇ ਹਲਦੀ ਪਾਈ ਅਚਾਰ ਦੇ ਵਿੱਚ ਕਲਰ ਦੇਣ ਵਾਸਤੇ, ਤਾਂ ਤੁਹਾਡਾ ਅਚਾਰ ਵਧੀਆ ਬਣੇ, ਦੇਖਣ ਨੂੰ ਚੰਗਾ ਲੱਗੇ। ਆਪਾਂ ਹਲਦੀ ਪਾ ਲਈ, ਹਲਦੀ ਪਾਤੀ ਆਪਾਂ ਨੇ ਇਹਦੇ ਵਿੱਚ। ਇਸ ਤਰੀਕੇ ਨਾਲ ਅਚਾਰ ਬਣਾਓਗੇ, ਸੌਖਾ ਔਰ ਸਸਤਾ ਪੈਂਦਾ ਅਚਾਰ, ਉਹ ਵਧੀਆ ਬਣਦਾ, ਕਦੇ ਵੀ ਅਚਾਰ ਖਰਾਬ ਨਹੀਂ ਹੋਣਾ। ਖਰਾਬ ਕਿਉਂ ਨਹੀਂ ਹੋਣਾ, ਦੱਸਾਂਗੇ, ਸਭ ਦੱਸਾਂਗੇ ਤੁਹਾਨੂੰ ਆਪ ਜੀ ਨੂੰ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਮਿੱਠੀ ਸੌਂਫ ਪਾਤੀ ਅਚਾਰ ਬਣਾਉਣ ਵਾਸਤੇ, ਮਿੱਠੀ ਸੌਂਫ ਪਾਈ ਆਪਾਂ ਨੇ। ਹੁਣ ਅਸੀਂ ਕੀ ਕੀ ਪਾਵਾਂਗੇ ਇਹਦੇ ਵਿੱਚ? ਇਹ ਪੀਸਿਆ ਹੋਇਆ ਮੇਥਿਆਂ ਦਾ ਪਾਊਡਰ ਸਾਰਾ ਪਾਤਾ ਆਪਾਂ ਇਹਦੇ ਵਿੱਚ ਇਹਦੇ। ਇਹ ਮੇਥੇ ਦਾ ਪਾਊਡਰ ਅਸੀਂ ਪਾਤਾ ਇਹਦੇ ਵਿੱਚ। ਇਸ ਤੋਂ ਬਾਅਦ ਅਸੀਂ ਕੀ ਪਾਵਾਂਗੇ? ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਦੇਗੀ ਮਿਰਚ ਪਾਣੀ ਹੁਣ ਇਹਦੇ ਵਿੱਚ ਕਲਰ ਦੇਣ ਵਾਸਤੇ। ਅਗਰ ਦੇਗੀ ਮਿਰਚ ਨਹੀਂ ਪਾਣੀ ਤਾਂ ਵੀ ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਹੈ, ਨਾ ਪਾਓ ਦੇਗੀ ਮਿਰਚ। ਹੁਣ ਅਸੀਂ ਕੀ ਪਾਵਾਂਗੇ ਇਸ ਤੋਂ ਬਾਅਦ? ਨਮਕ ਪਾਉਣਾ ਸੀ। ਨਮਕ ਕਿੰਨਾ ਪਾਉਣਾ ਸੀ? 1 ਕਿੱਲੋ ਅੰਬਾਂ ਦੇ ਵਿੱਚ ਪਾਈਆ ਨਮਕ ਹੋਣਾ ਬਹੁਤ ਜ਼ਰੂਰੀ ਹੈ। 1 ਕਿੱਲੋ ਅੰਬ ਦੇ ਵਿੱਚ ਪਾਈਆ ਨਮਕ ਬਹੁਤ ਜ਼ਰੂਰੀ ਹੈ ਪਾਉਣਾ। ਅਗਰ ਸਾਡੇ ਅੰਬਾਂ ਦੇ ਅਚਾਰ ਵਿੱਚ ਜਾਂ ਅੰਬ ਦਾ ਅਚਾਰ ਖਰਾਬ ਹੁੰਦਾ ਹੈ ਜਾਂ ਉੱਤੇ ਸਫੇਦ ਕਲਰ ਆਉਂਦਾ, ਤਾਂ ਮਤਲਬ ਕੀ ਹੈ, ਸਾਡੇ ਅੰਬ ਦੇ ਅਚਾਰ ਵਿੱਚ ਨਮਕ ਦੀ ਕਮੀ ਹੈ। ਨਮਕ ਦੀ ਕਮੀ ਕਰਕੇ ਹੀ ਸਾਡਾ ਜਿਹੜਾ ਅੰਬ ਦਾ ਅਚਾਰ ਹੈ ਖਰਾਬ ਹੁੰਦਾ ਹੈ। ਇਸ ਕਰਕੇ 1 ਕਿੱਲੋ ਅਚਾਰ ਵਿੱਚ ਅਸੀਂ ਪਾਈਆ ਨਮਕ ਜ਼ਰੂਰ ਪਾਉਣਾ ਹੈ ਤੇ ਸਾਡਾ ਇਹ ਅੰਬ ਦਾ ਅਚਾਰ ਬਣ ਕੇ ਤਿਆਰ ਹੋ ਗਿਆ ਹੈ। ਅਸੀਂ ਕੋਈ ਜ਼ਿਆਦਾ ਖਰਚਾ ਨਹੀਂ ਕੀਤਾ ਹੈ, ਸਿੰਪਲ ਬਣਾਇਆ ਹੈ। ਹੁਣ ਅਸੀਂ ਲਗਭਗ ਇਹਨੂੰ ਤਿਆਰ ਹੋ ਗਿਆ, ਅਸੀਂ ਇਹਨੂੰ ਬਰਤਨ ਵਿੱਚ ਭਰ ਕੇ ਰੱਖ ਦੇਵਾਂਗੇ ਇਸ ਅਚਾਰ ਨੂੰ।